ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਜ਼ਰੂਰੀ ਗੱਲਾਂ ਕਰਨੀਆਂ ਦੋ ਆਪਣੇ ਮਜ਼ਦੂਰ ਵਰਗ ਨਾਲ ਅਤੇ ਵਪਾਰੀ ਵਰਗ ਨਾਲ, ਖਾਸ ਕਰਕੇ ਪੰਜਾਬ ਦੇ ਵਪਾਰੀ ਵਰਗ ਨਾਲ ਅਤੇ ਪੰਜਾਬ ਦੇ ਮਜ਼ਦੂਰ ਵਰਗ ਨਾਲ। ਹੱਥ ਜੋੜ ਕੇ ਬੇਨਤੀ ਕਰਨ ਲੱਗਿਆ ਪੰਜਾਬ ਦੇ ਵਪਾਰੀ ਵਰਗ ਨੂੰ ਅਤੇ ਮਜ਼ਦੂਰ ਵਰਗ ਨੂੰ, ਕਿਸਾਨਾਂ ਨੂੰ ਵੀ, ਸਾਰਿਆਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਖਨੌਰੀ ਬਾਰਡਰ 'ਤੇ ਜਗਜੀਤ ਸਿੰਘ ਡੱਲੇਵਾਲ ਜੀ ਦਾ ਜ਼ਰੂਰ ਸਾਥ ਦਿਓ ਤਾਂ ਕਿ ਖੇਤੀ ਨੂੰ ਬਚਾਇਆ ਜਾ ਸਕੇ, ਐਮ ਐਸ ਪੀ ਦੀ ਗਰੰਟੀ ਮਿਲ ਸਕੇ। ਜੇ ਖੇਤੀ ਰਹੂਗੀ ਤਾਂ ਪੰਜਾਬ ਰਹੂਗਾ। ਮੈਂ ਇਹ ਗੱਲ ਕਲੀਅਰ ਕਰ ਦਿੰਦਾ। ਮੈਂ ਵੀ ਇੱਕ ਛੋਟਾ ਕਿਸਾਨ ਹਾਂ, ਮੇਰੇ ਕੋਲ ਵੀ ਜ਼ਿਆਦਾ ਜ਼ਮੀਨ ਨਹੀਂ ਹੈਗੀ, ਪਰ ਮੈਂ ਸਾਰਿਆਂ ਨੂੰ, ਵਪਾਰੀ ਵਰਗ ਨੂੰ ਔਰ ਮਜ਼ਦੂਰ ਵਰਗ ਨੂੰ ਅਪੀਲ ਕਰਦਾ ਕਿ ਪਹਿਲਾਂ ਦੀ ਤਰ੍ਹਾਂ ਇਕੱਠੇ ਹੋ ਕੇ ਸਾਥ ਦਿਓ ਤਾਂ ਕਿ ਪੰਜਾਬ ਦੀ ਖੇਤੀ ਨੂੰ ਬਚਾਇਆ ਜਾ ਸਕੇ। ਹੁਣ ਗੱਲ ਕਰਦੇ ਹਾਂ ਵਪਾਰੀ ਵਰਗ ਦੀ। ਮਾਰਕੀਟ ਦੇ ਵਿੱਚ ਪੈਸਾ ਤਾਂ ਆਊਗਾ ਜੇ ਪੰਜਾਬ ਦੇ ਕਿਸਾਨਾਂ ਦੇ ਕੋਲ ਪੈਸਾ ਹੈ, ਕਿਉਂਕਿ ਪੰਜਾਬ ਦੀ ਇਕੋਨਮੀ, ਆਪਣੇ ਦੇਸ਼ ਦੀ ਇਕੋਨਮੀ ਕਿਸਾਨੀ 'ਤੇ ਚੱਲਦੀ ਹੈ। ਖੇਤੀ ਪ੍ਰਧਾਨ ਦੇਸ਼ ਆਪਣਾ। ਪੰਜਾਬ ਦੀ ਇਕੋਨਮੀ ਤਾਂ ਨਿਰਭਰ ਹੀ ਖੇਤੀ 'ਤੇ ਹੈ। ਜੇ ਕਿਸਾਨਾਂ ਦੇ ਕੋਲ ਪੈਸਾ ਹੋਊਗਾ ਤਾਂ ਮਾਰਕੀਟ ਦੇ ਵਿੱਚ ਉਹ ਸਮਾਨ ਖਰੀਦਣ ਜਾਣਗੇ, ਤਾਂ ਸਾਡੇ ਪੰਜਾਬ ਦੇ ਵਪਾਰੀ ਵਰਗ ਕੋਲ ਪੈਸਾ ਹੋਊਗਾ। ਤਾਂ ਕਰਕੇ ਲੋੜ ਹੈ ਵੀ ਵਪਾਰੀ ਵਰਗ ਜ਼ਰੂਰ ਸਾਥ ਦੇਵੇ ਕਿਸਾਨਾਂ ਦਾ, ਧਰਨੇ ਦੇ ਵਿੱਚ ਸ਼ਾਮਲ ਹੋਣ, ਬਾਰੀਆਂ ਬੰਨ੍ਹ ਲੈਣ, ਜਿਵੇਂ ਦੀ ਤਰ੍ਹਾਂ ਜਿਵੇਂ ਵੀ ਮਦਦ ਕਰ ਸਕਦੇ ਉਹਨਾਂ ਨੂੰ ਮਦਦ ਕਰਨੀ ਚਾਹੀਦੀ ਹੈ ਪੰਜਾਬ ਦੇ ਵਪਾਰੀ ਵਰਗ ਨੂੰ, ਕਿਉਂਕਿ ਇਹ ਕਿਸੇ ਧਰਮ ਦੀ ਜਾਂ ਕਿਸੇ ਜਾਤ ਦੀ ਜਾਂ ਕਿਸੇ ਕਿਸੇ ਦੀ ਇੱਕ ਦੀ ਗੱਲ ਨਹੀਂ, ਇਹ ਸਭ ਦੀ ਉਹ ਗੱਲ ਹੈ। ਜੇ ਕਿਸਾਨੀ ਨਾ ਰਹੀ ਤਾਂ ਖਤਮ ਹੋ ਜਾਣਾ ਜੀ, ਰਹਿਣੀ ਕੁਛ ਨਹੀਂ। ਹੁਣ ਤੁਸੀਂ ਦੇਖ ਲਓ ਜੀਰੀਆਂ ਦਾ ਕੀ ਹਾਲ ਹੋਇਆ, ਕਿੰਨੇ ਕਿੰਨੇ ਕੱਟ ਲੱਗੇ ਆ, ਸਭ ਨੂੰ ਪਤਾ ਹੀ ਹੈ। ਪੰਦਰਾਂ ਪੰਦਰਾਂ ਦਸ ਦਸ ਦਿਨ ਮੰਡੀਆਂ 'ਚ ਲੋਕ ਰੁਲੇ ਆ। ਮਜ਼ਦੂਰ ਮਜ਼ਦੂਰ ਨੂੰ ਮਜ਼ਦੂਰੀ ਕਿੱਥੇ ਤੋਂ ਮਿਲੂਗੀ ਜੇ ਕਿਸਾਨੀ ਦੇ ਵਿੱਚੋਂ ਪੈਸਾ ਨਾ ਬਚਿਆ? ਫਿਰ ਮਜ਼ਦੂਰ ਕਿੱਥੇ ਕੰਮ ਕਰੂਗਾ ਜੀ? ਮਜ਼ਦੂਰ ਵੀ ਤਦੇ ਕੰਮ ਕਰੂਗਾ ਜੇ ਕਿਸਾਨ ਨੂੰ ਚਾਰ ਪੈਸੇ ਬਚਦੇ ਆ, ਤਾਂ ਅਗਲਾ ਮਜ਼ਦੂਰ ਨੂੰ ਲਾ ਲੈਂਦਾ। ਤਾਂ ਕਰਕੇ ਜ਼ਰੂਰੀ ਬੇਨਤੀ ਕਰਨ ਲੱਗਿਆ ਮੈਂ, ਜਗਜੀਤ ਸਿੰਘ ਡੱਲੇਵਾਲ ਜੀ ਦਾ ਸਾਥ ਦਿਓ ਤਾਂ ਕਿ ਪੰਜਾਬ ਦੀ ਕਿਸਾਨੀ ਨੂੰ ਬਚਾਇਆ ਜਾ ਸਕੇ। ਇਹ ਹੋਰ ਪੰਜਾਬ ਦੀਆਂ ਕਿਸਾਨ ਯੂਨੀਅਨ ਨੂੰ ਵੀ ਅਪੀਲ ਹੈ ਵੀ ਸਾਰੇ ਰੌਲੇ ਭੁੱਲ ਜਾਓ, ਕੋਈ ਨਹੀਂ ਲੀਡਰ ਬਣਨ ਲੱਗਿਆ, ਕੋਈ ਕੁਛ ਨਹੀਂ, ਪੰਜਾਬ ਦੀ ਕਿਸਾਨੀ ਬਚਾਓ। ਸਾਰੇ ਲੀਡਰ ਇਕੱਠੇ ਹੋ ਜਾਓ, ਆਪਣੀ ਮੀਟਿੰਗ ਕਰੋ। ਬਾਹਰ ਮੀਡੀਆ ਦੇ ਵਿੱਚ ਤਾਂ ਗੱਲ ਕਰਨ ਦੀ ਜ਼ਰੂਰਤ ਹੀ ਨਹੀਂ ਹੈਗੀ, ਠੀਕ ਹੈ। ਅਤੇ ਪੰਜਾਬ ਦੇ ਕੁਝ ਲੋਕ ਹੈ ਜਿਹੜੇ ਉੱਥੇ ਜਾ ਕੇ ਬੜੇ ਬੜੇ ਡੀਂਗਾਂ ਮਾਰਦੇ ਆ। ਡੀਂਗਾਂ ਮਾਰਨ ਦੀ ਵੀ ਲੋੜ ਨਹੀਂ ਹੈਗੀ, ਆਪਣਾ ਸ਼ਾਂਤਮਈ ਧਰਨਾ ਦਿਓ। ਸਰਕਾਰ ਤਾਂ ਚਾਹੁੰਦੀ ਹੈ ਵੀ ਅਗਰੈਸਿਵ ਹੋਣ, ਹਥਿਆਰ ਚੱਕਣ, ਕਿਉਂਕਿ ਹਥ ਸਰਕਾਰ ਡਾਇਲੋਗ ਤੋਂ ਡਰਦੀ ਹੈ, ਹਥਿਆਰ ਤੋਂ ਨਹੀਂ ਡਰਦੀ। ਸਰਕਾਰ ਚਾਹੁੰਦੀ ਹੈ ਵੀ ਹਥਿਆਰ ਚੱਕਣ। ਜੇ ਤੁਸੀਂ ਹਥਿਆਰ ਚੱਕੂਗੇ ਤਾਂ ਸਰਕਾਰ ਤੁਹਾਨੂੰ ਕਲੈਸ਼ ਹੋਊਗਾ, ਕਲੈਸ਼ ਹੋਊਗਾ ਤਾਂ ਸ- ਸਰਕਾਰ ਤੁਹਾਨੂੰ ਫੜੂਗੀ। ਤਾਂ ਕਰਕੇ ਡਾਇਲੋਗ ਕਰੋ, ਹਥਿਆਰ ਚੱਕਣ ਦੀ ਲੋੜ ਨਹੀਂ ਹੈਗੀ। ਸਰਕਾਰ ਚਾਹੁੰਦੀ ਵੀ ਹਥਿਆਰ ਚੱਕਣ, ਅਗਰੈਸਿਵ ਹੋਵੇ। ਤਾਂ ਇਸ ਕਰਕੇ ਬੇਨਤੀ ਕਰਦਾ ਮੈਂ ਵਪਾਰੀ ਵਰਗ ਨੂੰ ਵੀ ਆਪਣੀਆਂ ਡਿਊਟੀਆਂ ਬੰਨ੍ਹ ਲਓ। ਹਰੇਕ ਸ਼ਹਿਰ, ਹਰੇਕ ਪਿੰਡ ਦੇ ਵਿੱਚੋਂ ਜਿੰਨੇ ਵੀ ਵਪਾਰੀ ਵਰਗ ਲੋਕ ਨੇ, ਉਹ ਜਾ ਕੇ ਜ਼ਰੂਰ ਖਨੌਰੀ ਬਾਰਡਰ ਹੋਵੇ ਚਾਹੇ ਸ਼ੰਭੂ ਬਾਰਡਰ ਹੋਵੇ, ਉੱਥੇ ਜਾ ਕੇ ਵਾਰੀ ਵਾਰੀ ਸਿਰ ਇੱਕ ਇੱਕ ਦੋ ਦੋ ਦਿਨ ਲਾ ਕੇ ਆਉਣ। ਆਪਸੀ ਭਾਈਚਾਰਕ ਸਾਂਝ ਵੱਧਦੀ ਹੈ ਇਸ ਚੀਜ਼ ਦੇ ਨਾਲ ਅਤੇ ਪਰਿਵਾ- ਪਰਿਵਾਰ ਵੀ ਬਚਣਗੇ। ਪਰਿਵਾਰ ਤਾਂ ਹੀ ਚੱਲਣਗੇ ਆਪਣੇ ਜੇ ਪੈਸਾ ਹੋਊਗਾ। ਪੈਸਾ ਆਉਣਾ ਕਿਸਾਨੀ 'ਚੋਂ। ਪੰਜਾਬ ਦਾ ਕਿਸਾਨੀ ਬਿਨਾਂ ਕੋਈ ਹੱਲ ਹੈ ਨਹੀਂ, ਠੀਕ ਹੈ ਜੀ। ਤਾਂ ਕਰਕੇ ਮੈਂ ਬੇਨਤੀ ਕਰਦਾ ਪੰਜਾਬ ਦੇ ਨੌਜਵਾਨਾਂ ਨੂੰ ਵੀ, ਸਾਰੇ ਵਰਗ ਨੂੰ, ਪੂਰੇ ਪੰਜਾਬ ਨੂੰ ਕਿ ਆਪਸੀ ਮਤਭੇਦ ਛੱਡ ਕੇ ਪੰਜਾਬ ਦੀ ਕਿਸਾਨੀ ਨੂੰ ਬਚਾਇਆ ਜਾ ਸਕੇ, ਠੀਕ ਹੈ। ਕਿ ਯਾਰ ਬਜ਼ੁਰਗ ਇਨਸਾਨ ਤੁਸੀਂ ਦੇਖ ਲਓ, ਇੱਕ ਮਹੀਨਾ ਹੋ ਗਿਆ ਉਹ ਭੁੱਖ ਹੜਤਾਲ 'ਤੇ ਬੈਠਾ, ਕੈਂਸਰ ਦਾ ਮਰੀਜ਼ ਹੈ। ਕਿਆ ਲੈ ਕੇ ਜਾਣਾ ਉਹਨੇ ਯਾਰ? ਅਗਲਾ ਕਿਹੜਾ ਕਿਹੜੇ ਚੱਕਰਾਂ 'ਚ ਪਿਆ ਸੀ, ਉਹਨੇ ਕਿਆ ਲੈਣਾ? ਉਹਨੇ ਕਿਸਾਨੀ ਤੱਕ ਮਤਲਬ ਹੈ, ਠੀਕ ਹੈ। ਅਸੀਂ ਕਿਸੇ ਦੀ ਹੈਂਕੜ ਨਹੀਂ ਭੰਨਣੀ, ਸਾਨੂੰ ਤਾਂ ਆਪਣੇ ਹੱਕ ਚਾਹੀਦੇ ਹੈ, ਠੀਕ ਹੈ ਜੀ। ਸ਼ਾਂਤਮਈ ਧਰਨਾ ਪ੍ਰਦਰਸ਼ਨ ਕਰਾਂਗੇ ਤਾਂ ਜੋ ਇਹ ਅਸੀਂ ਆਪਣੀਆਂ ਮੰਗਾਂ ਮਨਾ ਸਕੀਏ। ਮੈਂ ਇੱਕ ਵਾਰ ਫਿਰ ਹੱਥ ਜੋੜ ਕੇ ਅਪੀਲ ਕਰਦਾ ਆਪਣੇ ਪੰਜਾਬ ਦੇ ਵਪਾਰੀ ਵਰਗ ਨੂੰ ਅਤੇ ਮਜ਼ਦੂਰ ਵਰਗ ਨੂੰ, ਪਹਿਲਾਂ ਦੀ ਤਰ੍ਹਾਂ ਸਾਥ ਦਿਓ ਸਾਨੂੰ। ਮੈਨੂੰ ਉਮੀਦ ਹੈ ਵੀ ਤੁਸੀਂ ਪੂਰਾ ਸਾਥ ਦਿਓਗੇ, ਠੀਕ ਹੈ। ਸਾਰੀਆਂ ਮਤਭੇਦ ਉੱਪਰ ਉੱਠ ਕੇ ਪੰਜਾਬ ਦੀ ਕਿਸਾਨੀ ਨੂੰ ਬਚਾਓ। ਇਹ ਨਾ ਸੋਚੋ ਵੀ ਕਿਹੜਾ ਆਗੂ ਮੂਹਰੇ ਲੱਗਿਆ, ਡੱਲੇਵਾਲ ਨੇ ਜਾਂ ਪੰਧੇਰ ਹੈ ਜਾਂ ਰਾਜੇਵਾਲ ਸਾਹਿਬ ਨੇ ਜਾਂ ਹੋਰ ਵੀ ਰੁਲਦੂ ਸਿੰਘ ਮਾਨਸਾ ਜੀ ਨੇ, ਪਤਾ ਨਹੀਂ ਬਹੁਤ ਜਥੇਬੰਦੀਆਂ, ਠੀਕ ਹੈ। ਸੰਯੁਕਤ ਮ- kisan morcha ਜਿਵੇਂ ਤੁਸੀਂ ਦਿੱਲੀ ਜਿੱਤਿਆ, ਉਹਨੂੰ ਜਿੱਤ, ਜੇ ਤੁਸੀਂ ਇਹ ਮੋਰਚਾ ਜਿੱਤਣਾ ਤਾਂ ਆਪਾਂ ਨੂੰ ਇੱਕ ਮੁੱਠ ਹੋਣਾ ਹੀ ਪੈਣਾ, ਨਹੀਂ ਕੱਖ ਨਹੀਂ ਬਣਨਾ। ਇੱਕ ਮਰਦਾ ਦੋ ਮਰੇ, ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾ। ਹਾਂ, ਤੁਸੀਂ ਅਗਰੈਸਿਵ ਹੋ ਕੇ ਹਥਿਆਰ ਚੱਕੂਗੇ, ਸਰਕਾਰ ਤੁਹਾਨੂੰ ਠੋਕੂਗੀ। ਤੁਸੀਂ ਦੇਖਿਆ ਪਹਿਲਾਂ ਵੀ ਠੋਕਦੀ ਰਹੀ ਹੈ। ਸਰਕਾਰ ਚਾਹੁੰਦੀ ਹੈ ਵੀ ਤੁਸੀਂ ਅਗਰੈਸਿਵ ਹੋ। ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾ ਕਿੰਨੇ ਬੰਦੇ ਮਰਦੇ ਕਿੰਨੇ ਨਹੀਂ। ਮੈਂ ਵੀ ਮਾਣਯੋਗ ਪ੍ਰਧਾਨ ਮੰਤਰੀ ਜੀ ਨੂੰ ਅਪੀਲ ਕਰਦਾ ਕਿ ਸਾਡੇ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ ਅਤੇ ਭਗਵੰਤ ਮਾਨ ਸਾਹਿਬ ਨੂੰ ਅਪੀਲ ਕਰਦਾ, ਤੁਹਾਡੇ ਜਿੰਨੇ ਵੀ ਐਮ ਐਲ ਏ ਨੇ, ਸਾਡੇ ਪੰਜਾਬ ਦੇ ਐਮ ਪੀ ਨੇ, ਉਹ ਵੀ ਧਰਨਾ ਦੇਣ, ਉਹ ਵੀ ਧਰਨੇ ਸ਼ਾਮਲ ਹੋਣ। ਹਾਂ, ਪੋਸਟ ਪਾ ਕੇ ਇਕੱਲਾ ਸਰਨਾ ਨਹੀਂ ਹੈਗਾ, ਤੁਸੀਂ ਸਾਥ ਦਿਓ ਜੇ ਕਿਸਾਨੀ ਬਚਾਉਣੀ ਹੈ, ਠੀਕ ਹੈ ਜੀ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।